ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਵੀਰ ਸੁਰਜੀਤ ਸਿੰਘ ਰੰਧਾਵਾ। ਅੱਜ ਆਪਾਂ ਪਹੁੰਚੇ ਹਾਂ ਮੈਡੀਸਿਟੀ ਹਸਪੀਟਲ ਮੋਗਾ ਵਿਖੇ, ਜਿੱਥੇ ਇੱਕ ਮਹੀਨੇ ਤੋਂ ਸਾਡਾ ਵੀਰ ਹਰਵਿੰਦਰ ਸਿੰਘ, ਪਿੰਡ ਰੋਸ਼ਨਵਾਲਾ, ਸਨ ਆਫ ਰਾਮ ਸਿੰਘ, ਇਹ ਕੰਮ ਕਰ ਰਹੇ ਸੀ ਪੈਡ ਦੇ ਉੱਤੇ, ਮਿਸਤਰੀ ਦਾ ਕੰਮ ਕਰ ਰਹੇ ਸੀਗੇ ਔਰ ਇਹ ਪੈਡ ਦੇ ਉੱਤੋਂ ਡਿੱਗ ਪਏ, ਜਿਹਦੇ ਨਾਲ ਡਿੱਗਣ ਦੇ ਵਿੱਚ ਇਹਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ ਔਰ ਇਹਦੇ ਸਿਰ ਦਾ ਆਪਰੇਸ਼ਨ ਹੋਇਆ। ਬਾਕੀ ਇਹਦੇ ਲੱਕ ਦੇ ਉੱਤੇ ਸੱਟ ਲੱਗੀ ਆ, ਉਸ ਚੀਜ਼ ਦਾ ਆਪਰੇਸ਼ਨ ਹੋਇਆ। ਬੜੇ ਦੁੱਖ ਦੀ ਗੱਲ ਆ ਕਿ ਸਾਡੀਆਂ ਬੜੀਆਂ ਸੰਸਥਾ ਬਣੀਆਂ ਹੋਈਆਂ, ਮਨੁੱਖਤਾ ਦੀ ਸੇਵਾ ਵਾਲੇ ਬਣੇ ਹੋਏ ਆ, ਅਨਮੋਲ ਕਵਾਤਰਾ ਹੈਗੇ ਆ, ਹੋਰ ਵੀ ਸਾਡੀਆਂ ਬਹੁਤ ਸਾਰੀਆਂ ਸੰਸਥਾ ਬਣੀਆਂ ਹੋਈਆਂ, ਸ਼੍ਰੋਮਣੀ ਕਮੇਟੀ ਵੱਲੋਂ ਵੀ ਸੰਸਥਾ ਬਣੀਆਂ ਹੋਈਆਂ, ਪਰ ਸਾਡੇ ਸਿੱਖ ਪਰਿਵਾਰ ਜਿਹੜੇ ਆ, ਇਲਾਜ ਦੇ ਖੁਣੋਂ ਜਿਹੜੇ ਆ ਤੜਫ ਰਹੇ ਆ। ਕੀ ਕਰ ਰਹੀ ਆ ਸ਼੍ਰੋਮਣੀ ਕਮੇਟੀ, ਜਿਨ੍ਹਾਂ ਨੂੰ 33 ਅਰਬ ਰੁਪਏ ਦੀ ਸਾਲਾਨਾ ਕਮਾਈ ਆਉਂਦੀ ਆ ਔਰ 40,000 ਕਿੱਲਾ ਜਿਨ੍ਹਾਂ ਦੇ ਕੋਲੇ ਜ਼ਮੀਨ ਆ ਸ਼੍ਰੋਮਣੀ ਕਮੇਟੀ ਦੇ ਕੋਲੇ, ਔਰ ਉਹ ਵੀ ਕੁਛ ਨਹੀਂ ਕਰ ਰਹੇ ਆਪਣੇ ਸਿੱਖ ਭਰਾਵਾਂ ਵਾਸਤੇ। ਦੇਖੋ, ਸਿੱਖ ਭਰਾ ਨੇ ਔਰ ਇਲਾਜ ਦੇ ਖੁਣੋਂ ਤੜਫ ਰਹੇ ਨੇ। ਮੈਂ ਜਿੰਨੇ ਵੀ ਮੇਰੇ ਵੀਰ NRI ਵੀਰ ਆ, ਬਾਹਰ ਪ੍ਰਦੇਸਾਂ ਦੇ ਵਿੱਚ ਰਹਿੰਦੇ ਆ ਔਰ ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਕੁਝ ਦਿੱਤਾ ਹੋਇਆ, ਪੈਸੇ ਸੰਭਾਲੇ ਨਹੀਂ ਜਾਂਦੇ, ਮੈਂ ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰੂੰਗਾ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਕਿ ਇਸ ਵੀਰ ਹਰਵਿੰਦਰ ਸਿੰਘ ਦੀ ਜਿਹੜੀ ਆ ਕੋਈ ਵੀਰ ਬਾਂਹ ਫੜੇ, ਸ਼੍ਰੋਮਣੀ ਕਮੇਟੀ ਫੜੇ ਜਾਂ ਕੋਈ ਸਾਡੀਆਂ ਸੰਸਥਾ ਵਾਲੇ ਵੀਰ ਫੜਨ ਔਰ ਜਾਂ NRI ਵੀਰ ਆ ਜਿਹੜੇ, ਉਹ ਜਿਹੜੇ ਇਸ ਵੀਰ ਦੀ ਬਾਂਹ ਫੜਨ, ਕਿਉਂਕਿ ਹੁਣ ਤੱਕ ਇਸ ਵੀਰ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਪੈਸੇ ਲੱਗ ਚੁੱਕੇ ਆ। ਪਿੰਡ ਦੇ ਵਿੱਚੋਂ ਵੀ ਉਗਰਾਹੀ ਕੀਤੀ ਆ, ਹੋਰ ਲੋਕਾਂ ਤੱਕ ਵੀ ਪਹੁੰਚ ਕੀਤੀ ਆ, ਪਰ ਲੋਕਾਂ ਨੇ ਅਮਲਾ ਨਹੀਂ ਮਾਰਿਆ। ਇਹਦਾ ਵੱਡਾ ਭਰਾ ਜਿਹੜਾ ਹਰਦੀਪ ਸਿੰਘ, ਕਈ ਸਾਲ ਪਹਿਲਾਂ ਉਹਦੀ ਲੱਤ ਟੁੱਟ ਗਈ, ਜਿਹਦੇ ਚਾਰ ਆਪਰੇਸ਼ਨ ਉਹਦੀ ਲੱਤ ਦੇ ਹੋਏ, ਗੋਡਾ ਪਵਾਇਆ ਗਿਆ ਔਰ ਉਹਦੀ ਵੀ ਪਿੰਡ ਵਾਲਿਆਂ ਨੇ ਜਿਵੇਂ ਵੀ ਮਿਲ ਜੁਲ ਕੇ ਮਦਦ ਕੀਤੀ। ਔਰ ਗਰੀਬ ਪਰਿਵਾਰ ਆ, ਬਹੁਤ ਜ਼ਿਆਦਾ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਆ। ਇਹ ਮਿਸਤਰੀ ਦਾ ਕੰਮ ਕਰਦਾ, ਇਹਦਾ ਭਰਾ ਜਿਹੜਾ ਹਰਦੀਪ ਸਿੰਘ ਆ, ਉਹ ਵਿਚਾਰਾ ਮੋਟਰਾਂ ਬੰਨ੍ਹਣ ਦਾ ਕੰਮ ਕਰਦਾ, ਆਪਣੇ ਬੱਚੇ ਪਾਲ ਰਹੇ ਆ। ਜਦੋਂ ਇਸ ਤਰ੍ਹਾਂ ਦੀ ਕੋਈ ਨਾ ਕੋਈ ਸੱਟ ਵੱਜਦੀ ਆ, ਕੋਈ ਰੱਬ ਵੱਲੋਂ ਸੱਟ ਵੱਜਦੀ ਆ, ਤਾਂ ਇਨਸਾਨ ਜਿਹੜਾ ਝੰਜੋੜਿਆ ਜਾਂਦਾ। ਸੋ ਮੈਂ ਜਿੰਨੇ ਵੀ ਸਾਡੇ ਵੀਰ ਆ, ਸਿੱਖ ਸੰਸਥਾ ਵਾ, ਜਿੰਨੀਆਂ ਵੀ ਕਮੇਟੀਆਂ ਬਣੀਆਂ ਹੋਈਆਂ, ਵੀਰਿਓ, ਮੈਂ ਆਪਦੇ ਵੱਲੋਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਆਪਾਂ ਇਸ ਵੀਰ ਦੀ ਮਦਦ ਕਰਨੀ ਆ। ਔਰ ਮੈਂ ਇਹਨਾਂ ਦਾ ਬਕਾਇਦਾ ਮੋਬਾਈਲ ਨੰਬਰ ਵੀ ਥੱਲੇ ਲਿਖ ਕੇ ਦਊਂਗਾ ਔਰ ਮੈਂ ਬੋਲ ਵੀ ਦਿੰਨਾ। ਇਹਨਾਂ ਦਾ ਨੰਬਰ ਹੈਗਾ ਜੀ 9914817202।
99148 17202। ਸੋ ਇਹਨਾਂ ਦਾ ਗੂਗਲ ਪੇ ਚੱਲਦਾ ਔਰ ਇਹਦੇ ਗੂਗਲ ਪੇ ਤੇ ਤੁਸੀਂ ਪੈਸੇ ਪਾ ਸਕਦੇ ਹੋ। ਬਾਹਲੇ ਨਹੀਂ, ਬਾਹਰੋਂ ਤੁਸੀਂ 10-10, 20-20 ਡਾਲਰ ਵੀ ਪਾਓ ਨਾ, ਤਾਂ ਇਸ ਵੀਰ ਦਾ ਇਲਾਜ ਹੋ ਸਕਦਾ। ਤੁਸੀਂ ਗੁਰਦੁਆਰਿਆਂ ਦੇ ਵਿੱਚ ਲੰਗਰ ਤਾਂ ਬਹੁਤ ਲਾਉਣੇ ਹੋ, ਰੱਜਿਆਂ ਨੂੰ ਬਹੁਤ ਰਜਾਉਣੇ ਹੋ, ਪਰ ਦੁੱਖ ਦੀ ਗੱਲ ਆ ਪੰਜਾਬੀਓ ਕਿ ਇਹੋ ਜਿਹੇ ਵੀਰ ਦੀ, ਇਹੋ ਜਿਹੇ ਮਰੀਜ਼ਾਂ ਦੀ ਤੁਸੀਂ ਬਾਂਹ ਨਹੀਂ ਫੜਦੇ। ਪੰਜਾਬੀਓ, ਇਹੋ ਜੇ ਸਹੀ ਦਾਨ ਕਰਨਾ ਨਾ, ਤਾਂ ਇਹੋ ਜਿਹੀ ਜਗ੍ਹਾ ਤੇ ਦਾਨ ਕਰੋ ਜਿਹੜਾ ਵਾਹਿਗੁਰੂ ਤੁਹਾਡਾ ਮਨਜ਼ੂਰ ਕਰੇ। ਸੋ ਮੇਰੀਆਂ ਇੰਨੀਆਂ ਗੱਲਾਂ, ਇੰਨੀ ਬੇਨਤੀ, ਇੰਨੀ ਅਪੀਲ ਨੂੰ ਮਨਜ਼ੂਰ ਕਰਿਓ ਔਰ ਇਸ ਵੀਰ ਤੇ, ਹਰਵਿੰਦਰ ਸਿੰਘ ਤੇ ਤਰਸ ਖਾ ਕੇ ਇਹਦੇ ਇਲਾਜ ਲਈ ਜਿੰਨੇ ਵੀ ਪੈਸੇ ਪਾ ਸਕਦੇ ਹੋ, ਸੋ ਵੱਧ ਤੋਂ ਵੱਧ ਪਾਓ ਔਰ ਇਹ ਵੀਰ ਦਾ ਜਿਹੜਾ ਇਲਾਜ ਹੋ ਸਕੇ, ਕਿਉਂਕਿ ਹਸਪੀਟਲ ਵਿੱਚ 1 ਮਹੀਨੇ ਤੋਂ ਪਿਆ ਹੋਇਆ, ਇਹਦੇ ਸਿਰ ਦਾ ਆਪਰੇਸ਼ਨ ਹੋਇਆ, ਬਾਕੀ ਅਜੇ ਦਾ ਇਲਾਜ ਬਾਕੀ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।